ਪੰਜਾਬ ਵਿਧਾਨ ਸਭਾ ਚੋਣਾਂ ਦੇ ਲਈ VOTING ਦਾ ਕੰਮ ਮੁਕੰਮਲ ਹੋ ਗਿਆ। ਪਿਛਲੇ ਕਈ ਮਹੀਨਿਆਂ ਤੋਂ ਚੋਣ ਪ੍ਰਚਾਰ ਦੇ ਵਿੱਚ ਰੁੱਝੇ ਆਗੂ ਹੁਣ ਫੁਰਸਤ ਦੇ ਪਲਾਂ ਵਿੱਚ ਕੀ ਕਰ ਰਹੇ ਨੇ, A B P Sanjha ਨੇ ਇਹ ਜਾਣਨ ਦੀ ਕੋਸ਼ਿਸ਼ ਕੀਤੀ। ਲਹਿਰਾ ਗਾਗਾ ਤੋਂ ਕਾਂਗਰਸ ਉਮੀਦਵਾਰ ਬੀਬੀ ਰਜਿੰਦਰ ਕੌਰ ਭੱਠਲ ਨੇ ਫੁਰਸਤ ਦੇ ਪਲਾਂ ਵਿੱਚ ਆਪਣੇ ਨਿਵਾਸ ਤੇ ਪਾਰਟੀ ਵਰਕਰਾਂ ਦੇ ਨਾਲ ਮੁਲਾਕਾਤ ਕੀਤੀ। ਹਾਲਾਂਕਿ ਉਹਨਾਂ ਲਈ ਆਰਾਮ ਦੇ ਇਹ ਪਲ ਬਹੁਤੇ ਲੰਬੇ ਨਹੀਂ, ਕਿਉਂਕਿ ਉਹ ਜਲਦ ਹੀ ਯੂਪੀ ਚੋਣਾਂ ਵਿੱਚ ਪ੍ਰਚਾਰ ਦੇ ਲਈ ਨਿਕਲਣ ਵਾਲੇ ਨੇ।
ਸ਼ਹਿਰੀ ਹੋਣ, ਪੇਂਡੂ ਹੋਣ, ਨੌਜਵਾਨ ਹੋਣ, ਸਾਰੇ ਮੁਲਾਜ਼ਮ ਹੋਣ, ਸਭ ਦੀ ਸਪੋਰਟ ਕਾਂਗਰਸ ਵੱਲ ਲਹਿਰੇ ਗਾਗੇ ਤੇ ਪੂਰੇ ਪੰਜਾਬ 'ਚ ਸਾਨੂੰ ਫਸਟ ਟਾਈਮ ਇੰਨੀ ਪ੍ਰੋ ਵੇਵ ਮਿਲੀ ਹੈਗੀ ਹੈ। ਸੋ ਇਹਦੇ ਵਿੱਚ ਕੋਈ ਸ਼ੱਕ ਨਹੀਂ ਬਾਕੀ ਰਹਿ ਗਿਆ। ਜਿੰਨੇ ਅੰਕੜੇ ਤੇ ਅਸੈਸਮੈਂਟ ਅਸੀਂ ਕਰਦੇ ਰਹਿੰਦੇ ਹਾਂ, ਬਹੁਤ ਸ਼ਾਨਦਾਰ ਜਿੱਤ ਨਾਲ ਅਸੀਂ ਲਹਿਰਾ ਵੀ ਤੇ ਪੰਜਾਬ ਵੀ ਜਿੱਤ ਕੇ ਅਸੀਂ ਆਪਣੀ ਸਰਕਾਰ ਬਣਾ ਰਹੇ ਹਾਂ। ਅਸੀਂ ਤਾਂ ਹੁਣ ਯੂਪੀ ਨੂੰ ਚੱਲੇ ਹਾਂ, ਲੇਕਿਨ ਸਾਰੇ ਸਾਡੇ ਵਰਕਰ ਤੜਕੇ ਉੱਠ ਕੇ ਦੇ ਅੱਜ ਕਿਹੜੀ ਤਰੀਕ ਹੋ ਗਈ, ਬੇਸਬਰੀ ਨਾਲ ਉਡੀਕ ਹੈ ਸਾਰੇ ਕਾਂਗਰਸ ਦੇ ਵਰਕਰਾਂ ਨੂੰ ਤੇ ਪੰਜਾਬ ਦੇ ਸਾਰੇ ਵਰਗਾਂ ਦੇ ਲੋਕਾਂ ਨੂੰ।
ਲਹਿਰਾ ਗਾਗਾ ਤੋਂ ਅਕਾਲੀ ਦਲ ਦੇ ਉਮੀਦਵਾਰ ਪਰਮਿੰਦਰ ਸਿੰਘ ਢੀਂਡਸਾ ਨੇ ਗੁਰੂ ਘਰ ਦੇ ਵਿੱਚ ਮੱਥਾ ਟੇਕਿਆ। ਉਹ ਹਲਕੇ ਦੇ ਪਿੰਡ ਰਾਪੁਰਾ ਜਵਾਹਰਵਾਲਾ ਵਿੱਚ ਸਨ, ਜਿੱਥੇ ਉਹਨਾਂ ਨੇ ਵੋਟਰਾਂ ਦਾ ਧੰਨਵਾਦ ਕੀਤਾ। ਇਸ ਦੌਰਾਨ ਢੀਂਡਸਾ ਨੇ ਕਿਹਾ ਕਿ VOTING ਤੋਂ ਬਾਅਦ ਦਬਾਅ ਕਾਫੀ ਘਟਿਆ ਏ। ਲੋਕਾਂ ਨੂੰ ਮਿਲਣ ਤੋਂ ਬਾਅਦ ਉਹ ਚੰਡੀਗੜ੍ਹ ਲਈ ਨਿਕਲ ਗਏ।
ਦੇਖੋ, ਹਾਂ, ਪਹਿਲਾਂ ਨਾਲੋਂ ਪ੍ਰੈਸ਼ਰ ਘੱਟ ਹੈ ਅਤੇ ਅੱਜ ਅਸੀਂ ਘੰਟਾ ਵੱਧ ਵੀ ਸੌਂ ਲਏ। ਅਦਰਵਾਈਜ਼ ਅੱਜ ਥੋੜ੍ਹਾ ਜਿਹਾ ਸ਼ਡਿਊਲ ਵੀ ਜਿਹੜਾ ਹੈ ਇੰਨਾ ਟਾਈਟ ਨਹੀਂ ਹੈ। ਉਹ ਤੋਂ ਪਿਛਲੀ ਵਾਰ ਵੀ ਜਦ ਵੀ ਇਹ ਰਿਕਾਰਡ ਹੈ ਵੀ ਜਦ ਵੀ ਪੋਲਿੰਗ ਵੱਧ ਹੁੰਦੀ ਹੈ, ਉਦੋਂ ਅਕਾਲੀ ਦਲ ਦੀ ਸਰਕਾਰ ਬਣਦੀ ਹੈ। ਇਸ ਵਾਰ ਵੀ ਅਸੀਂ ਇਹ ਸਮਝਦੇ ਹਾਂ ਵੀ ਵੱਧ ਪੋਲਿੰਗ ਦਾ ਅਕਾਲੀ ਦਲ ਨੂੰ ਫਾਇਦਾ ਹੋਊਗਾ।